ਅੰਮ੍ਰਿਤਸਰ ਦੇ ਲੇਬਰ ਚੌਂਕ ਤੇ ਅੱਜ ਸਵੇਰੇ ਇੱਕ ਭਿਆਨਕ ਸੜਕ ਹਾਦਸੇ ਨੇ ਇੱਕ ਨੌਜਵਾਨ ਦੀ ਜ਼ਿੰਦਗੀ ਖੋਹ ਲਈ। ਇਸ ਹਾਦਸੇ ਦੇ ਵਿੱਚ 24 ਸਾਲਾ ਕੁਲਬੀਰ ਸਿੰਘ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਕੁਲਬੀਰ ਸਿੰਘ ਆਪਣੇ ਪਿੰਡ ਛਿੰਨਾ ਤੋਂ ਸਵੇਰੇ-ਸਵੇਰੇ ਜੈਪਟੋ ਕੰਪਨੀ ਵਿੱਚ ਨੌਕਰੀ ਕਰਨ ਲਈ ਮੋਟਰਸਾਈਕਲ ਤੇ ਨਿਕਲਿਆ ਸੀ। ਜਦੋਂ ਲੇਬਰ ਚੌਂਕ ਦੇ ਨੇੜੇ ਪਹੁੰਚਾ ਤੇ ਇੱਕ ਤੇਜ਼ ਰਫ਼ਤਾਰ ਕਾਰ ਨੇ ਉਸਦੀ ਬਾਈਕ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਹਾਦਸੇ ਇੰਨਾ ਭਿਆਨਕ ਸੀ ਕਿ ਕੁਰਬੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਉਹ ਦੇ ਸਿਰ ਤੇ ਅਤੇ ਸਰੀਰ ਤੇ ਗੰਭੀਰ ਸੱਟਾਂ ਲੱਗੀਆਂ ਨੇ ਮ੍ਰਿਤਕ ਦਾ ਦੋਸਤ ਦਲਜੀਤ ਸਿੰਘ ਜੋ ਕਿ ਉਸ ਦੇ ਨਾਲ ਹੀ ਜੈਪਟੋ ਦੇ ਵਿੱਚ ਕੰਮ ਕਰਦਾ ਸੀ ਹਾਦਸੇ ਦੀ ਸੂਚਨਾ ਮਿਲਨ ਉਪਰੰਤ ਤੁਰੰਤ ਮੌਕੇ ਤੇ ਪਹੁੰਚਿਆ ਲੜਕੇ ਦੀ ਜਤੋ ਹੀ ਬਟਾ ਬੇਟਾ ਸੀ ਮਿਲ ਰਹਾ ਹੈ ਕੀ ਕਾਰਨ ਹੈਗਾ ਹਾਂ ਉਹਦੇ ਬੱਚੀ ਆਉਂਦੇ ਲਾ ਆਪਣਾ ਬਲਵੀਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਜੀ ਸਰ ਸ਼ਾਸ਼ੀਨਾ ਉੱਚਾ ਕਿਲਾ ਭਾਜੀ ਅੱਜ ਕੀ ਗੱਲ ਹੋਈ ਭਰਾ ਸਾਡੇ ਨਾਲ ਅਸੀਂ ਆ ਰਹੇ ਸੀ ਤੇ ਅੱਗੇ-ਅੱਗੇ ਭਰਾ ਦੀ ਬਾਈਕ ਹੀ ਪਿੱਛੇ ਮੇਰੀ ਬਾਈਕ ਹੀ ਪਿੱਛੇ ਤੁਹਾਡੀ ਹੀ ਹਾਂਜੀ ਅੱਛਾ ਤੇ ਆਪਣੇ ਧਿਆਨ ਜਾ ਰਹੇ ਇੱਕ ਬਹੁਤ ਤੇਜ਼ ਰਫ਼ਤਾਰ ਗੱਡੀ ਆਈ ਕ੍ਰੀਸ ਕੇ 100 150 ਦੇ ਕਰੀਬ ਕਰੀਜ਼ ਦੇ ਖੜਿਆ ਉਹਨੇ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ। ਮਲਾਗੇ ਹੀ ਹਸਪੀਟਲ ਸੀਗਾ ਇੱਥੇ ਲਿਆਂਦਾ। ਇਹਨਾਂ ਨੇ ਕਿਹਾ ਕਿ ਡੈਥ ਡੈਥ ਹੋ ਗਈ। ਗੱਡੀ ਦੀ ਕਿੰਨੀ ਕ ਸਪੀਡ ਹੈਗੀ? ਗੱਡੀ ਦੀ ਸਪੀਡ ਤਾਂ ਬਹੁਤ ਹੀ। ਕੰਮ ਤੇ ਆ ਰਹੇ ਸੀ ਬਰਾਦਰ। ਹਾਂਜੀ ਕੰਮ। ਕਾਹਦਾ ਕੰਮ ਕਰਦਾ ਜੀ? ਜੈਫਟੋ ਦੇ ਵਿੱਚ ਡਿਲੀਵਰੀ ਬੋਏ। ਕੀ ਨਾਮ ਜੀ? ਕੁਲਬੀਰ ਸਿੰਘ ਜੀ। ਕਿਹੜੇ ਪਿੰਡ ਰਹਿੰਦਾ? ਇਹ ਵੀ ਉੱਥੇ ਹੀ ਰਹਿੰਦਾ। ਰਾਇਆ ਹਾਂਜੀ। ਕਿੰਨੇ ਬੱਚੇ? ਬੱਚੇ ਨਹੀਂ ਹੈ। ਹਲੇ ਆਏ ਹਾਂ ਤੇ ਹੁਣ ਕੰਡੀਸ਼ਨ ਕੀ ਡੈਥ ਹੋ ਗਈ ਆ ਡੈਥ ਹੋ ਗਈ ਪੂਲ ਸਹੀ ਮੌਕੇ ਤੇ ਹਾਂਜੀ ਆਈ ਕਾਰਵਾਈ ਕਰ ਲਈ ਹਾਂਜੀ ਉਹਨਾਂ ਕਿਹਾ ਵਾ ਕਿ ਅਸੀਂ ਆਪਣੇ ਵੱਲੋਂ ਜੋ ਵੀ ਬੰਦੀ ਕਾਰਵਾਈ ਕਰਾਂਗੇ ਤੁਸੀਂ ਨਾ ਲੱਗੇ ਜਿਹੜੇ ਗੱਡੀ ਦੇ ਵਿੱਚ ਕਿੰਨੇ ਬੰਦੇ ਸਵਾਰ ਹੈ ਦੋ ਬੰਦੇ ਉਹ ਭੱਜ ਗਏ ਹਾਂਜੀ ਗੱਡੀ ਛੱਡ ਕੇ ਇੱਥੋਂ ਗੱਡੀ ਰੇਡ ਕੇ ਲੈ ਕੇ ਗਏ ਅੱਛਾ ਫੇ ਅਸੀਂ ਤੇ ਆਪਣੇ ਭਰਾ ਨੂੰ ਸਾंभ ਕੇ ਨਾਲ ਹੋਰ ਵੀ ਇਹਨਾਂ ਦੇ ਨਾਲ ਦੇ ਸਾਥੀ ਨੰਗ ਰਹੇ ਉਹਨਾਂ ਨੇ ਵੀ ਆਣ ਕੇ ਤੇ ਮਿੰਟੋ ਮਿੰਟ ਹਸਪੀਟਲ ਲਿਆਂਦਾ ਮੈਂ ਕਿ ਗੱਡੀ ਨਹੀਂ ਤੇਜ਼ ਵਧੀ ਗੱਡੀ ਮੁੜ ਕੇ ਸਟਾਰਟ ਨਹੀਂ ਹੋਈ ਜਨਾ ਕੋ ਗੱਡੀ ਰੇਡ ਕੇ ਲੈ ਕੇ ਗਏ ਉਹ ਜਦੋਂ ਅਸੀਂ ਆਪਣੇ ਭਰਾ ਨੂੰ ਇੱਥੇ ਲੈ ਕੇ ਆ ਗਏ ਨਾ ਤੇ ਉਹ ਮੌਕੇ ਤੇ ਰੇਡ ਕੇ ਲੈ ਗਏ ਗੱਡੀ ਫਿਰ ਜਦੋਂ ਸਾਡੇ ਸਾਥੀ ਆਏ ਕੰਪਨੀ ਵਾਲੇ ਕੀ ਆ ਕੰਮ ਹੋ ਗਿਆ ਵਾ ਤੇ ਫਿਰ ਉਹਨਾਂ ਨੂੰ ਜਾ ਕੇ ਘੇਰਿਆ ਮੌਕੇ ਤੇ ਫਿਰ ਉਹ ਭੱਜਨ ਚ ਕਾਮਯਾਬ ਹੋਏ ਗੱਡੀ ਕਾਬੂ ਕਰ ਲਈ ਗੱਡੀ ਉੱਥੇ ਹੀ ਲੱਗੀ ਆ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਵੇਖੋ ਸਾਡਾ ਭਰਾ ਚਲ ਗਿਆ ਵਾ ਉਹ ਤੇ ਵਾਪਸ ਨਹੀਂ ਆ ਸਕਦਾ ਬਾਕੀ ਜੋ ਵੀ ਉਹਨਾਂ ਤੇ ਦੋਸ਼ੀਆਂ ਤੇ ਇੱਕ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਾਂਜੀ ਭਾਈ ਕੀ ਨਾਮ ਤੇ ਆਪਣਾ ਮੇਰਾ ਨਾਮ ਦਲਜੀਤ ਸਿੰਘ ਹੈ ਜੀ ਮੈਂ ਬਟਾਲੇ ਰਹਿਣ ਵਾਲਾ ਜੀ ਅੱਜ ਭਾਈ ਇੱਥੇ ਕੀ ਹੋਇਆ ਇੱਥੇ ਭਾਈ ਸੁਰੇ ਮੈਂ ਆਇਆ ਹੀ ਆਈ ਇਕੱਠੇ ਕੰਮ ਕਰਦੇ ਆ ਇਹਦੇ ਜੈਪਟੋ ਸਟੋਰ ਤੇ ਮੈਂ ਜਿਹੜਾ ਅੱਗੇ ਸੁਰੇ ਵੇਖਿਆ ਤੇ ਜੈਪਟੋ ਸਟੋਰ ਦੇ ਜੈਕਟ ਭਾਈ ਮੈਂ ਮੁੰਡਾ ਦਾ ਆਪਣਾ ਹੀ ਆ ਜਾ ਕੇ ਮੈਂ ਵੇਖਿਆ ਲਾਇਆ ਉਹਨੂੰ ਮੈਂ ਯਾਨੀ ਕਿ ਮੁੰਡਾ ਡੈੱਡ ਹੋ ਗਿਆ ਇਹ ਪਰ ਮੈਂ ਤਾਂ ਬਸ ਸਟੋਰ ਤੇ ਗਿਆ ਆਪਣੇ ਨਾਲ ਹੋਰ ਦੋ ਤਿੰਨ ਮੁੰਡੇ ਲਿਆਂਦੇ ਇਤੂ ਆਗੇ ਨੂੰ ਚੁੱਕਿਆ ਹਸਪੀਟਲ ਕਿਹਾ ਬੰਦੇ ਇੱਥੇ ਖੜੇ ਹੀ ਉਹ ਕਹਿੰਦੇ ਗੱਡੀ ਵਾਲਾ ਰੇੜ ਕੇ ਗੱਡੀ ਕੰਡਿਆ ਇੱਕ ਨਾਲ ਜਿਹੜਾ ਸੀ ਇੱਕ ਹੋਰ ਉਹ ਨਾਲ ਇੱਥੇ ਆ ਗਿਆ ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਕ੍ਰੈਟਾ ਗੱਡੀ ਨੇ ਨਾਲ ਠੀਕ ਹੈ ਹਾਂਜੀ ਉਹ ਜਿਹੜਾ ਉੱਥੇ ਬੰਦਾ ਸੀ ਘੇੜਿਆ ਸੀ ਉਹ ਉੱਥੋਂ ਹੀ ਫਰਾਰ ਹੋ ਗਿਆ ਇੱਕ ਹੋਰ ਗੱਡੀ ਆਈ ਉਹਨੂੰ ਭਾਗੇ ਲੈ ਗਈ ਨਾਲ ਉਸ ਟਾਈਮ ਜਿਹੜਾ ਇੱਥੇ ਹਸਪੀਟਲ ਆਇਆ ਸੀ ਉਹ ਵੀ ਇੱਥੋਂ ਫਰਾਰ ਹੋ ਗਿਆ ਨੱਠ ਗਿਆ ਉਸੇ ਟਾਈਮ ਹੀ ਉਹ ਵੀ ਗੱਡੀ ਵਾਲਾ ਕੋਈ ਬੰਦਾ ਕਾਬੂ ਹੈ ਨਹੀਂ ਕੋਈ ਨਹੀਂ ਕਾਬੂ ਹੈ ਦੋਨੇ ਨੱਠ ਗਏ ਜੀ ਕਿੰਨੇ ਵਜੇ ਕਿੰਨੇ ਵਜੇ ਹੋਇਆ ਇਹ ਭਾਈ ਹੈਗਾ ਜ 6:30 ਵਜੇ ਮੁੰਡੇ ਦੀ 23-24 ਸਾਲ ਉਮਰ ਜੇ ਇਹ ਕੋ ਦਾ ਰਹਿਣ ਵਾਲਾ ਜੀ ਇਹ ਭਾਈ ਸੀਨੀਅਰ ਆ ਰਹਿਣ ਵਾਲਾ ਜੀ ਕਿਹੜੀ ਜਗ੍ਹਾ ਤੇ ਜਾ ਰਿਹਾ ਸੀ ਭਾਜੀ ਇਹ ਭਾਈ ਜੈਪਟੋ ਸਟੋਰ ਯੂਕੇ ਪਾਰਸ ਦੇ ਅੰਦਰ ਆ ਉੱਥੇ ਆਉਂਡਰ ਲੱਗੇ ਜਾ ਰਿਹਾ ਸੀ ਨਹੀਂ ਜੀ ਆਏ ਹੀ ਡਿਊਟੀ ਆਏ ਹੀ ਹੈ ਜੀ ਡਿਊਟੀ ਤੇ ਆ ਰਿਹਾ ਹਾਂ ਜੀ ਤੇ ਭਾਜੀ ਅਣਕਹੇਲੀ ਔਨ ਡਿਊਟੀ ਆ ਸਟੂਅਰਡ ਅਣਕਹੇਲੀ ਅਣਕਹੇਲੀ ਕਿਹਦੀ ਲੱਗਦੀ ਹੈ ਭਾਈ ਮੰਨ ਲਓ ਔਰ ਰੋਡ ਕ੍ਰੋਸ ਕਰ ਗਿਆ ਉਹ ਇਹ ਮੇਨ ਰੋੜੀ ਇਹੋ ਕ੍ਰੋਸ ਕਰਨ ਲਈ ਗੱਡੀ ਵਾਲੇ ਕਿੰਨੀ ਸਪੀਡ ਤੇ ਜਦੋਂ 에ਅਰ ਬੈਗ ਟਿਕਾ ਖੁੱਲ ਗਏ ਆ ਅੱਛਾ ਘਟੋ ਘਟ 180 ਦੀ ਸਪੀਡ ਤੇ ਭਾਈ ਜੇ ਜੇਰਾਮ ਉਹਨਾਂ ਨੇ ਗੱਡੀ ਮਾਰੀ ਹੈ ਗੱਡੀ ਮਾਰੀ ਹੋ ਜਾ ਕੇ ਹਾਲਤ ਦੇਖੋ ਤੇ ਮੋਰਚਲ ਦੀ 2-3 ਟੋਟੇ ਹੋਏ ਪਏ ਮੋਰਚਲ ਦੇ ਜਾਨੀ ਤੁਹਾਡੇ ਵੱਲ ਪੁਲਿਸ ਨੇ ਕੰਪਲੇਟ ਕੀਤੀ ਗਈ ਤਾਂ ਪੁਲਿਸ ਆ ਕੇ ਕੀਤੀ ਕੰਪਲੇਟ ਕੀਤੀ ਗਈ ਹੈ ਮੋਰਚਲ ਆਈ ਹੈ ਮੌਕੇ ਤੇ ਆਪਣੀ ਕਾਰਵਾਈ ਕੰਢੀ ਆ ਆਏ ਉਹਨਾਂ ਨੇ ਆਪਣੀ ਐਫਆਰ ਦਰਜ ਕਰਨ ਨੇ ਕਿਤੇ ਕਰਕੇ ਮੁਰਕੇ ਉਸ ਤੋਂ ਬਾਅਦ ਪੋਸਟਮਾਰਮ ਹੋਏਗਾ ਤਾਂ ਫਿਰ ਅਗਲੀ ਕਾਰਵਾਈ ਤੋਂ ਚੱਲੂ ਬਣੀ ਮੌਕੇ ਤੇ ਆ ਕੇ ਸੀ ਭਾਈ ਮੈਂ ਸਰ ਮੌਕੇ ਤੇ ਲੱਗ ਕੇ ਤੇ ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ ਹਾਂਜੀ ਸਰ ਉਸ ਪਰਿਵਾਰ ਨੂੰ ਸੂਚਿਤ ਕੀਤਾ ਉਹ ਵੀ ਉਸੇ ਟਾਈਮ ਆ ਗਈ ਜੀ ਗੱਡੀ ਜਿਹੜਾ ਚਲਾ ਰਿਹਾ ਸੀ ਕਿੱਥੋਂ ਹੋ ਜਾਣਾ ਮਾਲ ਸੀ ਕੋਈ ਨਹੀਂ ਸਰ ਉਹਦੇ ਜਾਈਏ ਕੋਈ ਨਹੀਂ ਪਤਾ ਲੱਗਾ ਨੰਬਰ ਲੋਕਲ ਸੀ ਜਾਂ ਨੰਬਰ ਲੋਕਲ ਨਹੀਂ ਹੈਗਾ ਜੀ ਨੰਬਰ ਹੈਗਾ ਜੀ ਪੀਵੀ 70 ਤਾਂ ਦਾ ਨੰਬਰ ਜੇ ਠੀਕ ਹੈ ਭਾਈ ਸਾਇਆ ਕਿਹੜੀ ਜਗ੍ਹਾ ਤੇ ਹੋਇਆ ਸਰ ਲੇਬਰ ਚੌਂਕ ਦੇ ਨੇੜੇ ਹੋਇਆ ਤੇ ਜਿਸ ਲੜਕੀ ਤੇ ਲੜਕੀ ਦੀ ਉਮਰ ਕਿੰਨੀ ਹੈ ਇਹਦਾ ਨਾਮ ਆਪਣੇ ਉਮਰ ਹੈਗੀ ਹੈ 25 ਸਾਲ ਕੀ ਨਾਮ ਜੀ ਉਹਦਾ ਕੁਲਵੀਰ ਸਿੰਘ ਤੇ ਸਰ ਉਹ ਕਿੱਥੋਂ ਆ ਰਿਹਾ ਸੀ ਇਹ ਆਪਣੇ ਇਹਨਾਂ ਦੇ ਬ੍ਰਦਰ ਦੇ ਦਸਰਬਾਬਕੇ ਆਪਣੇ ਪਿੰਡੋਂ ਡਿਊਟੀ ਤੇ ਆ ਰਿਹਾ ਸੀਗਾ ਤੇ ਤੋਂ ਇਹਦਾ ਲਿੰਕਡਰ ਕੋਲੇ ਪਾਸੇ ਇੱਕ ਤੱਤਰਾ ਹੋਰ ਇਹਨਾਂ ਦਾ ਜਿੱਥੋਂ ਸਪਲਾਈ ਕਰਦੇ ਆ ਸਮਾਨ ਦੀ ਲੜਕੇ ਦੀ ਕੰਡੀਸ਼ਨ ਕਹਿੰਦੇ ਨੇ ਅੱਜ ਇਹ ਨਾਣੇ ਮੜ ਕੇ ਫਿਰ ਜਦੋਂ ਮੌਕੇ ਤੇ ਆ ਕੇ ਨੂੰ ਹਸਪੀਟਲ ਲਿਆਂਦਾ ਤੇ ਉਹਨਾਂ ਡਾਕਟਰਾਂ ਨੇ ਕਿਹਾ ਵੀ ਮੌਕੇ ਤੇ ਹੀ ਡਟੋ ਗਈ ਸੀ ਕਿਹਨੇ ਗੱਡੀ ਗੱਡੀ ਕਬਜ਼ੇ ਚ ਲੈ ਲਈ ਹੈ ਹਾਂ ਗੱਡੀ ਲੱਗੀ ਆਈ ਹੈ ਕਿ ਤੇ ਗੱਡੀ ਜਿੰਨਾ ਦੀਗੀ ਉਹਨਾਂ ਦੇ ਕੋਈ ਪਤਾ ਲੱਗਾ ਅਕੋ ਵੈਰੀਫਾਈ ਕਰ ਰਹੇ ਆ ਜੀ ਕਰਕੇ ਤੇ ਫਿਰ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਗੱਡੀ ਲੋਕਲ ਨੰਬਰ ਪੀਪੀ ਛੜੀ ਨੰਬਰ ਸਰ ਕੋ ਲੋਕ ਨੂੰ ਲਾ ਕੇ ਛਾ ਕੇ ਲੋਕਾੜ ਪੁੱਛੇਗਾ ਕਿ ਗੱਡੀ ਵਾਲਾ ਤੇ ਸੀ ਕੀ ਕਾਰਨ ਸੀ ਜੀ ਗੱਡੀ ਦੇ ਹਾਸੇ ਦਾ ਕਾਰਨ ਕੀ ਸੀ ਕੋਈ ਗੱਡੀ ਤੇਜ਼ ਗਈ ਸੀ ਜਿਆਦਾ ਗੱਡੀ ਇਧਰ ਆ ਰਹੀ ਸੀ ਵੀ 에어ਪੋਰਟ ਤੋਂ ਉਸ ਟਾਈਮ ਤੇ ਤੇ ਜਿਸ ਟਾਈਮ ਹੋਈ ਆ ਇਹ ਘਟਨਾ ਹੋਈ ਆ ਉਸ ਟਾਈਮ ਤੇ ਤੇ ਤੁਹਾਨੂੰ ਪਤਾ ਹੀ ਆ ਵੀ ਸੜਕ ਤੇ ਕਿੰਨੀ ਕਹਾਵਾ ਜਾਈ ਹੁੰਦੀ ਸਰ ਕੋ ਨਸ਼ਾ ਵੀ ਹਲੇ ਦੁਕਾਨਾਂ ਤੋਂ ਕੋਨਾ ਬੰਦ ਨੇ ਉਹ ਤਾਂ ਸਾਹਮਣੇ ਆਉਣ ਤੇ ਪਤਾ ਲੱਗੇਗਾ ਕਿ ਕਿੰਨੇ ਜਣੇ ਗਏ ਗੱਡੀ ਦੇ ਵਿੱਚ ਕੁਝ ਆਲੇ ਦੁਆਲੇ ਲੋਕਾਂ ਨੇ ਦੱਸਿਆ ਹੋਣਾ ਲਾਲ ਇਹਨਾਂ ਦੇ ਦੱਸੇ ਮੁਤਾਬਕ ਤੇ ਦੋ ਜਣੇ ਸੀ ਦੋ ਜਣੇ ਸੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਕਾਰਵਾਈ ਆਪਾਂ კანੂਨਨ ਜੋ ਬੰਦੀ ਹੈ ਜੀ ਕਰਾਂਗੇ